Punjab Raj Pensioners Maha Sangh ਵੱਲੋਂ ਸੀਨੀਅਰ ਸਿਟੀਜ਼ਨ ਤੇ ਪੈਨਸ਼ਨਰਾਂ ਦੀਆਂ ਛੇਵੇਂ ਪੇ ਕਮਿਸ਼ਨ ਨਾਲ ਸੰਬੰਧਿਤ ਜਾਇਜ਼, ਹੱਕੀ ਅਤੇ ਸੰਵਿਧਾਨਿਕ ਮੰਗਾਂ ਦੇ ਨਿਪਟਾਰੇ ਸੰਬੰਧੀ ਮੋਹਾਲੀ ਦੀ ਡਿਪਟੀ ਕਮਿਸ਼ਨਰ ਕੋਮਲ ਮਿੱਤਲ ਰਾਹੀਂ ਪੰਜਾਬ ਦੇ ਮੁੱਖ ਮੰਤਰੀ ਦੇ ਨਾਂ ਦਿੱਤਾ ਗਿਆ ਮੰਗ ਪੱਤਰ।
ਸਾਲ ਦੇ ਵਿੱਚ ਬੈਠੇ ਨੇ, ਪਲੱਸ ਪਚਾਸੀ ਪਲੱਸ ਦਾ ਏਰੀਅਰ ਲੈ ਮਿਲ ਗਿਆ ਜੀ, ਬਾਕੀ ਸਾਡਾ ਦਸ ਦਸ ਬਾਰਾਂ ਸਾਲ ਦਾ ਏਰੀਅਰ ਪਿਆ ਤੇ ਚਾਲੀ ਹਜ਼ਾਰ ਸਾਡਾ ਬੰਦਾ ਮਰ ਗਿਆ ਵੇਟ ਕਰਦੇ ਕਰਦੇ। ਪਲੀਜ਼ ਸਟਰੋਂਗਲੀ ਰਿਕਮੈਂਡ ਕਰਕੇ ਤੇ ਸਾਡੀ ਮੀਟਿੰਗ ਤੈਅ ਕਰਵਾ ਦਿਓ, ਬਹੁਤ ਮਿਹਰਬਾਨੀ ਹੈ।
ਮੀਟਿੰਗ ਕਿਸ ਦੇ ਨਾਲ ਕਰਨਾ ਚਾਹੋਗੇ?
ਸੀਐਮ ਸਾਹਿਬ ਨਾਲ ਜਾਂ ਆਪਣੇ ਫਾਈਨਾਂਸ ਮਿਨਿਸਟਰ ਸਾਹਿਬ ਨਾਲ, ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਵੀ ਕੋਈ ਅਨਨੈਸੈਸਰੀ ਹਰਡਲ ਕ੍ਰੀਏਟ ਕੀਤੀ ਜਾਵੇ ਜਾਂ ਫਿਰ ਬਜ਼ੁਰਗਾਂ ਨੂੰ ਧੁੱਪ ਦੇ ਵਿੱਚ, ਬਾਰਿਸ਼ ਵਿੱਚ ਸੁਕਾਇਆ ਜਾਵੇ।
ਨੰਬਰ ਲਗਾ ਕੇ ਕਾਪੀ।
ਠੀਕ ਹੈ, ਠੀਕ ਹੈ।
ਠੀਕ ਹੈ ਜੀ।
Thank you.
Myself doctor N K Kalsi, ਪ੍ਰਧਾਨ ਪੰਜਾਬ ਰਾਜ ਪੈਨਸ਼ਨ ਮਹਾਸੰਘ। ਅੱਜ ਅਸੀਂ ਪੰਜਾਬ ਦੀਆਂ ਵੱਖ-ਵੱਖ ਜਥੇਬੰਦੀਆਂ, ਦਸ ਜਥੇਬੰਦੀਆਂ ਇਕੱਠੀਆਂ ਹੋਈਆਂ ਨੇ ਤੇ ਆਪਾਂ ਮੰਗ ਪੱਤਰ ਡੀਸੀ ਮੋਹਾਲੀ ਨੂੰ ਦੇਣ ਆ ਰਹੇ ਹਾਂ। ਸਾਡੀਆਂ ਜਿਹੜੀਆਂ ਮੰਗਾਂ ਉਹ ਬਹੁਤ ਲਟਕਦੀਆਂ ਪੁਰਾਣੀਆਂ। ਮੇਨ ਪੇ ਕਮਿਸ਼ਨ ਦੀ ਰਿਪੋਰਟ, ਜਿਹੜੀ ਕਿ ਹਰ ਇੱਕ ਪੈਨਸ਼ਨਰ ਨੂੰ, ਹਰ ਇੱਕ EMPLOYEE ਨੂੰ ਇਹ ਉਮੀਦ ਹੁੰਦੀ ਹੈ ਕਿ ਦਸ ਸਾਲ ਬਾਅਦ ਪੇ ਕਮਿਸ਼ਨ ਬੈਠੇਗਾ ਤੇ ਸਾਡੀ ਨਮੂਨੀ ਜੀ ਤਨਖਾਹ ਜਾਂ ਪੈਨਸ਼ਨ ਵਧੇਗੀ। ਪਰ ਦੋ ਹਜ਼ਾਰ ਛੇ ਤੋਂ ਬਾਅਦ ਦੋ ਹਜ਼ਾਰ ਸੋਲਾਂ, ਦਸ ਸਾਲ ਹੋ ਗਏ ਔਰ ਅਹ ਦੋ ਹਜ਼ਾਰ ਸੋਲਾਂ ਤੋਂ ਬਾਅਦ ਵੀ ਨੌਂ ਸਾਲ ਹੁਣ ਹੋ- ਹੋਰ ਹੋ ਗਏ, ਜਿਹੜਾ ਕਿ ਸਾਡੇ ਤੇ ਹਜੇ ਤੱਕ ਪੇ ਕਮਿਸ਼ਨ ਦੀ ਜਿਹੜੀ ਰਿਕਮੈਂਡੇਸ਼ਨ ਆ ਉਹ ਲਾਗੂ ਨਹੀਂ ਹੋਈਆਂ, ਜਿਹਦੇ ਵਿੱਚ ਮੇਨ ਜਿਹੜੇ ਇੱਕ ਇੱਕ ਸੋਲਾਂ ਤੋਂ ਪਹਿਲੇ ਦੇ ਰਿਟਾਇਰੀ ਨੇ, ਉਹਨਾਂ ਨੂੰ ਇੱਕ ਸੌ ਪੱਚੀ ਪਰਸੈਂਟ ਡੀਏ ਮਰਜ ਕਰਕੇ ਦੋ ਪੁਆਇੰਟ ਉਣਾਹਠ ਗੁਣਾਂਕ ਨਾਲ ਅਹ, ਪੈਨਸ਼ਨਾਂ ਫਿਕਸ ਕਰਨੀਆਂ ਸੀ, ਜਿਹੜੀਆਂ ਕਿ ਸਾਰੇ ਭਾਰਤ ਵਰਸ਼ ਦੇ ਵਿੱਚ ਹਾਂਜੀ ਫਿਕਸ ਹੋ ਚੁੱਕੀਆਂ ਔਰ ਦੋ ਹਜ਼ਾਰ ਸੋਲਾਂ ਤੋਂ ਉਹਨਾਂ ਦੀਆਂ ਕੋਈ ਏਰੀਅਰ ਲੈ ਚੁੱਕੇ ਨੇ। ਉਸ ਤੋਂ ਇਲਾਵਾ ਹਾਂ ਨੋਸ਼ਨਲ ਫਿਕਸੇਸ਼ਨ ਡੀਏ ਸਾਡਾ ਪ- ਹਾਂ ਸਾਨੂੰ ਦੇ ਰਹੇ ਨੇ ਸਿਰਫ ਬਿਆਲੀ ਪਰਸੈਂਟ, ਜਦ ਕਿ ਸਾਰਾ ਭਾਰਤ ਵਰਸ਼ ਇਸ ਵੇਲੇ ਪਚਵੰਜਾ ਪਰਸੈਂਟ ਡੀਏ ਲੈ ਰਿਹਾ ਹੈ। ਹਾਂਜੀ, ਇਸੇ ਤਰ੍ਹਾਂ ਹੀ ਕੈਸ਼ਲੈਸ ਹੈਲਥ ਸਕੀਮ, ਸਾਡੇ ਕੈਸ਼ਲੈਸ ਹੈਲਥ ਸਕੀਮ ਨਹੀਂ ਹੈਗੀ। ਨੋਸ਼ਨਲ ਫਿਕਸੇਸ਼ਨ, ਹਾਂਜੀ, ਡੀਏ ਜਿਹੜਾ ਇੱਕ ਸੱਤ ਇੱਕੀ ਤੋਂ ਲੈ ਕੇ ਹੁਣ ਤੱਕ ਦਾ ਇੱਕ ਸੌ ਪੰਦਰਾਂ ਮਹੀਨੇ ਦਾ ਡੀਏ ਦਾ ਪੈਂਡਿੰਗ ਪੈ ਗਿਆ ਸਾਡਾ। ਹਾਂਜੀ, ਪਰ ਹਾਂਜੀ ਇਹ ਇਹ ਸਰਕਾਰ, ਮੈਂ ਕਾ- ਕਾਂਗਰਸ ਸਰਕਾਰ ਤੋਂ ਸ਼ੁਰੂ ਕਰਾਂਗਾ। ਉਨੱਤੀ ਦਸ ਦੋ ਹਜ਼ਾਰ ਇੱਕੀ ਨੂੰ ਕਾਂਗਰਸ ਨੇ ਲਾਸਟ ਟਾਈਮ ਤੇ ਆ ਕੇ ਪੇ ਕਮਿਸ਼ਨ ਦੀ ਰਿਪੋਰਟ ਲਈ ਤੇ ਜਿਹੜੀ ਰਿਪੋਰਟ ਦਿੱਤੀ, ਉਹ ਜਿਹੜੀ ਇਹਨੇ ਉਨੱਤੀ ਦਸ ਦੋ ਹਜ਼ਾਰ ਇੱਕੀ ਨੂੰ ਲੈਟਰ ਕੱਢਿਆ, ਉਹ ਪੇ ਕਮਿਸ਼ਨ ਦੀ ਰਿਪੋਰਟ ਦੇ ਅਨੁਸਾਰ ਹੀ ਨਹੀਂ। ਹਾਂਜੀ, ਪੇ ਕਮਿਸ਼ਨ ਨੇ ਜਦ ਰਿਕਮੈਂਡੇਸ਼ਨ ਜੋ ਕੀਤੀਆਂ ਸੀ, ਦੋ ਪੈਰਾਗ੍ਰਾਫ ਨੇ ਜਿਹੜੀ ਰਿਕਮੈਂਡ ਕੀਤੀਆਂ, ਦੋਨੋਂ ਹੀ ਇਹਨਾਂ ਨੇ ਉਨੱਤੀ ਦਸ ਇੱਕੀ ਦੇ ਵਿੱਚ ਨਹੀਂ, ਇੱਕ ਨੋਸ਼ਨਲ ਫਿਕਸੇਸ਼ਨ ਤੇ ਇੱਕ ਸੀ ਦੋ ਪੁਆਇੰਟ ਉਣਾਹਠ ਦਾ। ਇਹਨਾਂ ਨੇ ਇੱਕ ਸੌ ਤੇਰਾਂ ਪਰਸੈਂਟ ਡੀਏ ਨੂੰ ਮਰਜ ਕਰਕੇ ਇੱਕ ਦੋ ਪੁਆਇੰਟ ਚੁਤਾਲੀ ਪਚਾਨਵੇਂ ਦਾ ਫਾਰਮੂਲਾ ਨਵਾਂ ਹੀ ਘੜ ਦਿੱਤਾ ਹੈ, ਜਿਹੜਾ ਕਿ ਅਹ, ਭਾਰਤ ਵਰਸ਼ ਦੀ ਕਿਸੇ ਵੀ ਸਟੇਟ ਦੇ ਵਿੱਚ ਨਹੀਂ ਹੈ। ਹੈਂ, ਤੇ ਇਸ ਕਰਕੇ ਸਾਨੂੰ ਇਸ ਸਰਕਾਰ ਤੇ ਬੜੀਆਂ ਉਮੀਦਾਂ ਸੀ। ਬਾਨਵੇਂ ਬੰਦੇ ਜਿੱਤ ਕੇ ਲਿਆਏ ਅਸੀਂ, ਉਹ ਜਿਹਦੇ ਵਿੱਚ ਸਭ ਤੋਂ ਜ਼ਿਆਦਾ ਪੈਨਸ਼ਨਰਾਂ ਦਾ ਰੋਲ ਹੈ, ਤੇ ਇਹਨਾਂ ਨੇ ਤਿੰਨ ਸਾਲ ਹੋ ਗਏ ਨੇ ਸਾਨੂੰ ਅਹ, ਅਹ, ਸੜਕਾਂ ਦੇ ਉੱਪਰ ਰੋਲ ਰਹੇ ਨੇ, ਜਦ ਕਿ ਭਗਵੰਤ ਮਾਨ ਜੀ ਕਹਿੰਦੇ ਨੇ, ਹਾਂਜੀ, ਬ- ਹਾਂ, ਬਜ਼ੁਰਗਾਂ ਦਾ ਮਾਣ ਭਗਵੰਤ ਮਾਨ। ਹਾਂਜੀ, ਇਸ ਕਰਕੇ ਅਸੀਂ ਮਜਬੂਰ ਹੋ ਕੇ ਅਸੀਂ ਸਾਰੇ ਜਥੇਬੰਦੀਆਂ ਇਕੱਠੀਆਂ ਹੋ ਕੇ ਤੇ ਇੱਕ ਮੈਂ, ਅਹ, ਮੰਚ ਤੇ ਆ ਕੇ ਅਸੀਂ ਆਪਣੀ ਲੜਾਈ ਸ਼ੁਰੂ ਕਰ ਜਾ
ਠੀਕ ਦੇ ਰਹੇ ਹੋ ਡੀਸੀ ਸਾਹਿਬ ਨੂੰ। ਜੇ ਮੰਨ ਲਓ ਨਹੀਂ ਡਿਮਾਂਡ ਪੂਰੀ ਹੁੰਦੀ, ਕੀ ਪੈਨਸ਼ਨ ਦਾ ਅਗਲਾ ਐਕਸ਼ਨ ਕੀ ਹੋਊਗਾ? ਕੋਈ ਅ, ਜਿਹੜਾ ਟਾਈਮ ਬਾਉਂਡ ਦੇ ਰਹੇ ਹੋ?
Punjab Raj Pensioner Maha Sangh ਦੇ ਨਾਲ ਸਹਿਯੋਗੀ ਜਥੇਬੰਦੀਆਂ ਨਿਰੋਲ ਪੈਨਸ਼ਨਰ ਦੀਆਂ ਮੰਗਾਂ ਲੈ ਕੇ ਅੱਜ ਅਸੀਂ ਫਸਟ ਮੰਗ ਪੱਤਰ ਮਾਨਯੋਗ ਮੁੱਖ ਮੰਤਰੀ ਸਾਹਿਬ ਤੇ ਮਾਨਯੋਗ ਵਿੱਤ ਮੰਤਰੀ ਸਾਹਿਬ ਨੂੰ ਡੀਸੀ ਸਾਹਿਬ ਦੇ ਰਾਹੀਂ ਦੇ ਰਹੇ ਹਾਂ। ਕੁਝ ਸਮਾਂ ਦਿਆਂਗੇ ਪੰਦਰਾਂ ਵੀਹ ਦਿਨ ਦਾ। ਇਨ ਦਾ ਮੀਨ ਟਾਈਮ ਅਸੀਂ ਆਪਣੀ ਤਿਆਰੀ ਕਰਾਂਗੇ। ਉਸ ਤੋਂ ਬਾਅਦ ਜੇ ਸਰਕਾਰ ਸਾਨੂੰ ਗੱਲਬਾਤ ਲਈ ਸੱ- ਦਾ ਸੱਦਾ ਨਹੀਂ ਦਿੰਦੀ, ਫਿਰ ਅਸੀਂ ਦੁਬਾਰਾ ਤੁਹਾਡੇ ਨਾਲ ਬੈਠ ਕੇ ਗੱਲ ਕਰਾਂਗੇ ਔਰ ਖੁੱਲ੍ਹ ਕੇ ਗੱਲ ਕਰਾਂਗੇ। ਅਸੀਂ ਇਸ ਵੇਲੇ ਮੂਡ 'ਚ ਹਾਂ ਕਿ ਸਾਡੇ ਚਾਲੀ ਹਜ਼ਾਰ ਪੈਨਸ਼ਨਰ ਇੱਕ ਇੱਕ ਸੋਲਾਂ ਤੋਂ ਬਾਅਦ ਮਰ ਗਏ ਨੇ। ਸਰਕਾਰ ਟਸ ਤੋਂ ਮਸ ਨਹੀਂ ਹੋ ਰਹੀ। ਦੋ ਨਾਲ ਸਾਡਾ ਸੰਵਿਧਾਨਿਕ ਹੱਕ ਹੈ, ਜਿਵੇਂ ਕਲਸੀ ਸਾਹਿਬ ਨੇ ਦੱਸਿਆ, ਤੇ ਸਰਕਾਰ ਸਾਨੂੰ ਨਹੀਂ ਦੇ ਰਹੀ। ਪੰਜਾਬ ਅੱਜ ਬਿਹਾਰ ਤੋਂ ਵੀ ਪਛੜ ਗਿਆ। ਬਿਹਾਰ ਦੇ ਮੁਲਾਜ਼ਮ ਵੀ ਪਚਵੰਜਾ ਪਰਸੈਂਟ ਡੀਏ ਲੈ ਰਹੇ ਆ ਤੇ ਸਾਡਾ ਬਿਆਲੀ ਪਰਸੈਂਟ ਡੀਏ। ਤੇ ਏਰੀਅਰ ਏਰੀਅਰ ਬਹੁਤ ਜ਼ਰੂਰੀ ਹੈ। ਆਈਏਐਸ ਅਫਸਰ, ਆਈਪੀਐਸ ਅਫਸਰ, ਆਈਏਐਸ ਅਫਸਰ, ਆਈਐਫਐਸ ਤੇ ਜੱਜ ਸਾਹਿਬਾਨ ਸਾਰਾ ਏਰੀਅਰ ਲੈ ਗਏ, ਤੇ ਅਸੀਂ ਕੀ ਗੁਨਾਹ ਕੀਤਾ ਹੈ? ਸਾਡੇ ਖਜ਼ਾਨੇ ਚੋਂ ਲੈ ਕੇ ਜਾ ਰਹੇ ਪੰਜਾਬ ਦੇ ਵਿੱਚੋਂ, ਤੇ ਅਸੀਂ ਕੀ ਗੁਨਾਹ ਕੀਤਾ ਹੈ? ਬੰਦੇ ਸਾਡੇ ਮਰਦੇ ਜਾ ਰਹੇ ਆ, ਸਰਕਾਰ ਸਾਡੀ ਗੱਲ ਨਹੀਂ ਸੁਣ ਰਹੀ ਤੇ ਭਗਵੰਤ ਮਾਨ ਸਾਹਿਬ ਕੋਲ ਟਾਈਮ ਹੈ ਨਹੀਂ ਸਾਡੇ ਵਾਸਤੇ। ਅਸੀਂ ਫਸਟ ਅੱਜ ਬੇਨਤੀ ਕਰਨ ਆਏ ਹਾਂ ਕਿ ਸਾਨੂੰ ਪੰਦਰਾਂ ਵੀਹ ਦਿਨ ਦੇ ਵਿੱਚ ਵਿੱਚ ਮੰਗ ਇਸ ਮੰਗ ਪੱਤਰ ਤੇ ਮੀਟਿੰਗ ਦੇ ਕੇ ਗੱਲਬਾਤ ਕਰ ਲਈ ਜਾਵੇ। ਅਦਰਵਾਈਜ਼ ਫਿਰ ਅਸੀਂ ਦੁਬਾਰਾ ਮੀਟਿੰਗ ਕਰਕੇ ਸਾਰੇ ਸਾਥੀਆਂ ਦੀ ਰਾਏ ਲੈ ਕੇ ਫਿਰ ਅਸੀਂ ਅਗਲਾ ਐਕਸ਼ਨ। ਠੀਕ। Thank you.